ਸਾਰਿਆਂ ਨੂੰ ਜੈ ਮਸੀਹ ਦੀ। ਵੇਖੋ, ਸਾਡੇ ਸਾਰਿਆਂ ਦੇ ਵਿੱਚ ਇੱਕ ਕਾਮਨ ਗੱਲ ਪਾਈ ਜਾਂਦੀ ਹੈ। ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਦਾ ਤੇ ਔਖੇ ਸਮਿਆਂ ਦਾ ਸਾਹਮਣਾ ਕਰਦੇ ਹਾਂ ਤੇ ਕੋਈ ਵੀ ਤਰੀਕਾ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅਵੋਇਡ ਕਰ ਸਕੀਏ। ਜਦ ਜ਼ਿੰਦਗੀ ਦੇ ਵਿੱਚ ਪ੍ਰੀਖਿਆਵਾਂ ਆਉਂਦੀਆਂ ਨੇ ਤਾਂ ਉਸ ਸਮੇਂ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ। ਜਦ ਮੁਸੀਬਤਾਂ ਤੇ ਦਰਦ ਆਉਂਦੀ ਹੈ, ਉਦੋਂ ਅਸੀਂ ਚਾਹੁੰਦੇ ਹਾਂ ਕਿ ਕੋਈ ਸਾਨੂੰ ਦੱਸ ਸਕੇ ਕਿ ਜਿਹੜੇ ਦੁੱਖ ਨੇ ਇਹ ਥੋੜ੍ਹੇ ਸਮੇਂ ਵਾਸਤੇ ਆ, ਤੇ ਅਸੀਂ ਚਾਹੁੰਦੇ ਹਾਂ ਕੋਈ ਸਾਨੂੰ ਆਣ ਕੇ ਕਵੇ ਕਿ ਸਭ ਕੁਝ ਠੀਕ ਹੋ ਜਾਵੇਗਾ। ਖਾਸ ਤੌਰ ਦੇ ਉੱਤੇ ਵੇਖੋ, ਜਦੋਂ ਇੱਕ ਦੋਸਤ, ਇੱਕ ਡਾਕਟਰ, ਇੱਕ ਟੀਚਰ ਜਾਂ ਮਾਂ-ਪਿਓ ਸਾਨੂੰ ਆਣ ਕੇ ਕਹਿੰਦੇ ਨੇ, "Everything will be okay," ਸਭ ਠੀਕ ਹੋ ਜਾਵੇਗਾ, ਇਹਦੇ ਨਾਲ ਸਾਨੂੰ ਤਸੱਲੀ ਮਿਲਦੀ ਏ ਤੇ ਇਹਦੇ ਨਾਲ ਸਾਨੂੰ ਇੱਕ ਚੀਜ਼ ਮਿਲਦੀ ਏ ਜਿਹਨੂੰ ਅਸੀਂ ਕਹਿੰਦੇ ਆ ਆਸ। ਮੈਂ ਵਿਸ਼ਵਾਸ ਕਰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਸਭ ਤੋਂ ਮਿੱਠੇ ਸ਼ਬਦ ਹੁੰਦੇ ਨੇ ਜਿਹੜੇ ਸਾਡੇ ਨਾਲ ਆਣ ਕੇ ਕੋਈ ਬੋਲਦਾ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਦੇ ਸਮੇਂ ਹੁੰਦੇ ਨੇ, ਉਦਾਸੀ ਦੇ ਸਮੇਂ ਹੁੰਦੇ ਨੇ, ਤੇ ਲੋਕ ਅਕਸਰ ਸਾਨੂੰ ਆਸ ਦਿੰਦੇ ਨੇ, ਸਾਨੂੰ ਇਹ ਗੱਲ ਕਹਿ ਕੇ ਕਿ ਸਭ ਕੁਝ ਠੀਕ ਹੋਣ ਵਾਲਾ ਹੈ, everything is going to be okay. ਤੇ ਇਹ ਸਾਡੇ ਵਿਸ਼ਵਾਸੀਆਂ ਵਾਸਤੇ ਵੀ ਸੱਚ ਏ ਤੇ ਜਿਹੜੇ ਲੋਕ ਗੈਰ ਵਿਸ਼ਵਾਸੀ ਨੇ ਉਹਨਾਂ ਵਾਸਤੇ ਵੀ ਇਹ ਗੱਲ ਸੱਚ ਏ। ਹਰ ਇੱਕ ਚਾਹੁੰਦਾ ਏ ਕਿ ਕੋਈ ਨਾ ਕੋਈ ਉਹਨਾਂ ਨੂੰ ਤਸੱਲੀ ਦਵੇ ਜਦ ਉਹ ਔਖੇ ਸਮਿਆਂ ਦੇ ਵਿੱਚੋਂ ਦੀ ਲੰਘਦੇ ਨੇ। ਜਿਹੜਾ ਅਵਿਸ਼ਵਾਸੀ ਏ, ਉਹ ਚਾਹੁੰਦਾ ਏ ਕਿ ਕੋਈ ਜਣਾ ਉਹਨੂੰ ਕਵੇ ਕਿ ਸਭ ਕੁਝ ਠੀਕ ਹੋ ਜਾਵੇਗਾ। ਉਹ ਕਹਿੰਦੇ ਨੇ ਕਿ ਸਾਰਾ ਕੁਝ ਇੱਕ ਦਿਨ ਭਲਾਈ ਪੈਦਾ ਕਰੇਗਾ। ਪਰ ਜਿਹੜੇ ਲੋਕ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਜਾਣਦੇ ਨੇ, ਇਹ ਉਹਨਾਂ ਵਾਸਤੇ ਇੱਕ ਖਾਲੀ, ਸਿਰਫ ਇੱਕ ਖੋਖਲੀ ਆਸ ਹੁੰਦੀ ਏ। ਸਭ ਕੁਝ ਅੰਤ ਦੇ ਵਿੱਚ ਸਹੀ ਨਹੀਂ ਹੋਣ ਵਾਲਾ ਏ, ਜਿਹੜੇ ਲੋਕ ਪ੍ਰਭੂ ਨੂੰ ਨਹੀਂ ਜਾਣਦੇ ਨੇ। ਪਰ ਦੂਜੇ ਪਾਸੇ ਅਸੀਂ ਉਹ ਲੋਕ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਬਚਾਇਆ ਏ, ਜਿਨ੍ਹਾਂ ਨੂੰ ਪਰਮੇਸ਼ਵਰ ਨੇ ਆਪਣੀ ਕਿਰਪਾ ਦੇ ਦੁਆਰਾ ਛੁਟਕਾਰਾ ਦਿੱਤਾ ਏ, ਸਾਡੇ ਕੋਲ ਸੱਚੀ ਆਸ ਏ ਕਿ ਸੱਚੀ ਮੁੱਚੀ everything will be okay, ਸਭ ਕੁਝ ਵਧੀਆ ਹੋਵੇਗਾ। ਅਸੀਂ ਜਾਣਦੇ ਹਾਂ ਕਿ ਇੱਕ ਦਿਨ ਸਭ ਕੁਝ ਪਰਫੈਕਟ ਹੋ ਜਾਵੇਗਾ, ਪਰ ਉਸ ਸਮੇਂ ਤੱਕ ਸਾਨੂੰ ਯਾਦ ਰੱਖਣਾ ਪਵੇਗਾ ਕਿ ਅਸੀਂ ਇੱਕ ਪਾਪੀ ਸੰਸਾਰ ਦੇ ਵਿੱਚ ਰਹਿੰਦੇ ਹਾਂ। ਸਾਨੂੰ ਇਹ ਯਾਦ ਰੱਖਣਾ ਪਵੇਗਾ ਕਿ ਜਦੋਂ ਤੱਕ ਪ੍ਰਭੂ ਵਾਪਸ ਨਹੀਂ ਆਉਂਦੇ ਨੇ ਤੇ ਸਾਨੂੰ ਸਵਰਗ ਦੇ ਵਿੱਚ ਨਹੀਂ ਲੈ ਕੇ ਜਾਂਦੇ ਨੇ, ਅਸੀਂ ਇੱਕ ਪਾਪੀ ਸੰਸਾਰ 'ਚ ਰਹਿ ਰਹੇ ਹਾਂ, ਜਿੱਥੇ ਬਹੁਤ ਜ਼ਿਆਦਾ ਉਦਾਸੀ ਏ ਤੇ ਜਿੱਥੇ ਬਹੁਤ ਜ਼ਿਆਦਾ ਦੁੱਖ ਨੇ।
ਅਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹਨਾਂ ਦੇ ਪਰਿਣਾਮ ਉਵੇਂ ਨਹੀਂ ਹੁੰਦੇ ਨੇ ਜਿਵੇਂ ਅਸੀਂ ਸੋਚਦੇ ਹਾਂ ਕਿ ਉਹ ਹੋਣ। ਇਸ ਕਰਕੇ ਔਖੇ ਸਮਿਆਂ ਦੇ ਵਿੱਚ, ਚੰਗੇ ਸਮਿਆਂ 'ਚ, ਮਾੜੇ ਸਮਿਆਂ 'ਚ ਸਾਨੂੰ ਲਗਾਤਾਰ ਬਾਈਬਲ ਨੂੰ ਪੜ੍ਹਦੇ ਰਹਿਣਾ ਚਾਹੀਦਾ, ਕਿਉਂਕਿ ਬਾਈਬਲ ਸਾਨੂੰ ਪਰਮੇਸ਼ਵਰ ਦੀ ਵਫਾਦਾਰੀ ਦੇ ਬਾਰੇ ਦੱਸਦੀ ਏ, ਪਰਮੇਸ਼ਵਰ ਦੇ ਸਰਵ ਪ੍ਰਭੂ ਹੋਣ ਦੇ ਬਾਰੇ ਦੱਸਦੀ ਏ, ਤੇ ਬਾਈਬਲ ਸਾਨੂੰ ਦੱਸਦੀ ਏ ਕਿ ਪਰਮੇਸ਼ਵਰ ਸਾਨੂੰ ਇੱਕ ਪਿਆਰ ਕਰਦਾ ਏ ਜਿਹਦਾ ਕਦੇ ਅੰਤ ਨਹੀਂ ਹੋਣਾ ਏ। ਜਿਹੜੀ ਮਸੀਹੀ ਆਸ ਏ, ਇਹ ਕੇਵਲ ਇੰਨੀ ਆਸ ਨਹੀਂ ਹੈ ਕਿ ਸਭ ਕੁਝ ਇੱਕ ਦਿਨ ਵਧੀਆ ਹੋ ਜਾਵੇਗਾ। ਇੱਕ ਇਹੋ ਜਿਹੀ ਆਸ ਏ ਜਿਹੜੀ ਸਾਨੂੰ ਦੱਸਦੀ ਏ ਕਿ ਪਰਮੇਸ਼ਰ ਆਪਣੀ ਮਹਿਮਾ ਵਾਸਤੇ ਤੇ ਆਪਣੀ ਭਲਾਈ ਵਾਸਤੇ ਸਭ ਕੁਝ ਵਧੀਆ ਕਰੇਗਾ। ਆਸ ਜਿਹੜੀ ਏ ਇੱਕ ਵਿਸ਼ਫੁਲ ਥਿੰਕਿੰਗ ਨਹੀਂ ਹੈਗੀ ਕਿ ਮੈਂ ਇੱਕ ਸੋਚ ਰਿਹਾ ਵਾਂ, ਮੈਂ ਆਪਣੇ ਦਿਮਾਗ ਦੇ ਵਿੱਚ ਇਹ ਸੋਚ ਰੱਖੀ ਹੋਈ ਏ, ਪਰੰਤੂ ਇਹ ਸਾਡੇ ਮੁਕਤੀ ਦਾਤਾ ਦੇ ਉੱਤੇ ਸਾਡਾ ਅਟੂਟ ਵਿਸ਼ਵਾਸ ਹੈ। ਆਸ ਜਿਹੜੀ ਏ, ਇਹ ਉਦਾਸੀ ਦੀ ਐਬਸੈਂਸ ਨਹੀਂ ਹੈ, ਉਹਦੀ ਗੈਰ ਹਾਜ਼ਰੀ ਨਹੀਂ ਹੈ, ਬਲਕਿ ਪਵਿੱਤਰ ਆਤਮਾ ਦੀ ਸਾਡੀ ਜ਼ਿੰਦਗੀ 'ਚ ਪ੍ਰੈਜ਼ੈਂਸ ਹੈ, ਉਹਦੀ ਹਜ਼ੂਰੀ ਹੈ। ਆਸ ਜਿਹੜੀ ਇੱਕ ਭਾਵਨਾ ਨਹੀਂ ਹੈ, ਬਲਕਿ ਇੱਕ ਇਹੋ ਜਿਹਾ ਮਾਈਂਡਸੈਟ, ਇੱਕ ਇਹੋ ਜਿਹੀ ਵਿਚਾਰਧਾਰਾ ਹੈ ਜਿਹੜੀ ਪਰਮੇਸ਼ਵਰ ਦੇ ਉੱਤੇ ਫਿਕਸ ਹੋਈ ਪਈ ਹੈ, ਜੋ ਸਾਡੀਆਂ ਭਾਵਨਾਵਾਂ ਨੂੰ ਸ਼ੇਪ ਦਿੰਦਾ ਹੈ, ਆਕਾਰ ਦਿੰਦਾ ਹੈ। ਆਸ ਹੈ ਪਰਮੇਸ਼ਵਰ ਦੇ ਉੱਤੇ ਭਰੋਸਾ ਕਰਨਾ, ਜੋ ਹੈ ਅਤੇ ਜੋ ਉਹਨੇ ਸਾਡੇ ਲਈ ਕੀਤਾ ਹੈ, ਤੇ ਅਸੀਂ ਉਹਦੇ ਆਉਣ ਵਾਲੇ ਵਾਅਦਿਆਂ ਦਾ ਇੰਤਜ਼ਾਰ ਕਰ ਰਹੇ ਹਾਂ, ਜਿਹੜੇ ਕਿ ਸਦੀਪਕ ਕਾਲ ਤੱਕ ਪੂਰੇ ਹੋਣ ਜਾ ਰਹੇ ਨੇ। ਲੋਕ ਸਾਨੂੰ ਨਿਰਾਸ਼ ਕਰ ਦੇਣਗੇ। ਸਾਡੇ ਪਿਆਰੇ ਲੋਕ ਜਿਹੜੇ ਨੇ, ਉਹ ਇੱਕ ਦਿਨ ਦੁਖੀ ਹੋ ਕੇ, ਇੱਕ ਦਿਨ ਉਹਨਾਂ ਨੇ ਵੀ ਜ਼ਿੰਦਗੀ ਦੇ ਵਿੱਚ, ਉਹ ਵੀ ਇੱਕ ਦਿਨ ਸੰਸਾਰ ਨੂੰ ਛੱਡ ਕੇ ਚਲੇ ਜਾਣਗੇ। ਸ਼ੈਤਾਨ ਸਾਡੇ ਤੇ ਹਮਲਾ ਕਰੇਗਾ, ਅਸੀਂ ਆਪਣੇ ਸਰੀਰ ਦੇ ਨਾਲ ਸੰਘਰਸ਼ ਕਰਾਂਗੇ, ਪਰ ਇਹਨਾਂ ਹਨੇਰੇ ਸਮਿਆਂ 'ਚ ਜਦੋਂ ਅਸੀਂ ਨਿਰਾਸ਼ ਹੁੰਨੇ ਹਾਂ, ਸਾਨੂੰ ਆਪਣੇ ਆਪ ਨੂੰ ਭਰੋਸਾ ਦੇਣ ਦੀ ਲੋੜ ਏ, ਆਪਣੇ ਆਪ ਨੂੰ ਇਹ ਕਹਿਣ ਦੀ ਲੋੜ ਏ ਕਿ ਤੂੰ ਪਰਮੇਸ਼ਵਰ ਦੇ ਉੱਤੇ ਆਸ ਰੱਖ। ਜ਼ਬੂਰਾਂ ਦੀ ਪੋਥੀ, ਉਹਦਾ 42 ਅਧਿਆਏ, ਉਹਦਾ 5 ਤੇ 6 ਵਚਨ। ਅਸੀਂ ਆਪਣੇ ਹਾਲਾਤਾਂ ਦੇ ਵਿੱਚ ਆਸ ਨਹੀਂ ਲੱਭਦੇ ਹਾਂ, ਅਸੀਂ ਆਪਣੀ ਆਸ ਮਸੀਹ ਦੇ ਵਿੱਚ ਲੱਭਦੇ ਹਾਂ। ਕਿਉਂ ਮਸੀਹ 'ਚ ਲੱਭਦੇ ਹਾਂ? ਕਿਉਂਕਿ ਉਹ ਪਰਮੇਸ਼ਵਰ ਏ। ਉਹਨੇ ਸਾਨੂੰ ਇੰਨਾ ਪਿਆਰ ਕੀਤਾ ਕਿ ਉਹਨੇ ਸਵਰਗ ਛੱਡ ਦਿੱਤਾ। ਉਹਨੇ ਬਿਲਕੁਲ ਸਿੱਧ ਜ਼ਿੰਦਗੀ ਜੀ। ਉਹ ਸਾਡੇ ਵਾਸਤੇ ਮਰ ਗਿਆ। ਉਹਨੇ ਸਾਡੇ ਪਾਪਾਂ ਦੀ ਕੀਮਤ ਦੇ ਦਿੱਤੀ। ਉਹ ਮੁਰਦਿਆਂ ਦੇ ਵਿੱਚੋਂ ਜਿਵਾ ਦਿੱਤਾ ਗਿਆ। ਅਤੇ ਹੁਣ ਉਹਦੇ ਤੇ ਵਿਸ਼ਵਾਸ ਦੇ ਕਾਰਨ ਅਸੀਂ ਅੱਜ ਪਿਤਾ ਪਰਮੇਸ਼ਵਰ ਦੇ ਸਾਹਮਣੇ ਮਾਫ ਕੀਤੇ ਗਏ ਹਾਂ, ਮਾਫ ਕੀਤਿਆਂ ਦੇ ਰੂਪ 'ਚ ਖਲੋਤੇ ਹਾਂ। ਤੇ ਸਾਡਾ ਹੁਣ ਉਹਦੇ ਤੇ ਵਿਸ਼ਵਾਸ ਹੈ ਤੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਉਹਨੇ ਵਾਪਸ ਆਉਣਾ ਹੈ।
ਤੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਬੜੇ ਭਰੋਸੇ ਦੇ ਨਾਲ। ਇਹ ਗੱਲ ਜਾਣਦੇ ਹਾਂ ਕਿ ਇੱਕ ਦਿਨ ਅਸੀਂ ਮਸੀਹ ਨੂੰ ਆਹਮੋ ਸਾਹਮਣੇ ਵੇਖਣਾ ਹੈ ਤੇ ਫਿਰ ਸਾਨੂੰ ਆਸ ਦੀ ਲੋੜ ਨਹੀਂ ਰਹਿ ਜਾਵੇਗੀ, ਕਿਉਂਕਿ ਸਾਡੀ ਆਸ ਇੱਕ ਦਿਨ ਮਸੀਹ ਦੇ ਵਿੱਚ ਸੰਪੂਰਨ ਹੋ ਜਾਵੇਗੀ, ਸਭ ਕੁਝ ਸਿੱਧ ਹੋ ਜਾਵੇਗਾ। ਫਿਰ ਕੋਈ ਦਰਦ ਨਹੀਂ ਰਹਿ ਜਾਵੇਗਾ, ਫਿਰ ਕੋਈ ਪੀੜਾ ਨਹੀਂ ਰਹਿ ਜਾਵੇਗੀ, ਫਿਰ ਕੋਈ ਦੁੱਖ ਨਹੀਂ ਰਹਿ ਜਾਵੇਗਾ। ਅਤੇ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੀਆਂ ਪ੍ਰੀਖਿਆਵਾਂ ਦਾ ਸਾਹਮਣਾ ਕਰਦੇ ਹੋ, ਜਦੋਂ ਤੁਸੀਂ ਦੁੱਖਾਂ ਦੇ ਵਿੱਚੋਂ ਦੀ ਲੰਘਦੇ ਹੋ, ਯਾਦ ਰੱਖੋ ਕਿ ਤੁਸੀਂ ਆਪਣੀਆਂ ਅੱਖਾਂ ਮਸੀਹ ਦੇ ਉੱਤੇ ਲਾ ਕੇ ਰੱਖੋ, ਕਿਉਂਕਿ ਉਹ ਸਾਡਾ ਮੁਕਤੀ ਦਾਤਾ ਹੈ, ਉਹ ਸਾਡਾ ਛੁਟਕਾਰਾ ਦੇਣ ਵਾਲਾ ਹੈ। ਉਹਦੇ ਪ੍ਰਤੀ ਵਫਾਦਾਰ ਬਣੇ ਰਹੋ, ਉਸ ਕੰਮ ਦੇ ਪ੍ਰਤੀ ਵਫਾਦਾਰ ਬਣੇ ਰਹੋ ਜਿਹਦੇ ਲਈ ਪ੍ਰਭੂ ਨੇ ਤੁਹਾਨੂੰ ਬੁਲਾਇਆ ਹੈ। ਤੇ ਇੱਕ ਦਿਨ ਅਸੀਂ ਉਹਦੇ ਸਾਹਮਣੇ ਖਲੋਵਾਂਗੇ ਤੇ ਉਹਨੂੰ ਅਸੀਂ ਸੁਣਾਂਗੇ ਕਹਿੰਦੇ ਹੋਏ, "ਸ਼ਾਬਾਸ਼ ਮੇਰੇ ਚੰਗੇ ਤੇ ਵਫਾਦਾਰ ਸੇਵਕ।" Praise the Lord, praise the Lord.